ਬਹੁਤ ਹੀ ਸਤਿਕਾਰਯੋਗ ਸਨ ਸਾਥੀਓ ਆਪ ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਨਿਮਰਤਾ ਸਹਿਤ ਬੇਨਤੀ ਹੈ ਕਿ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ 우ਮਾ ਸ਼ੰਕਰ ਗੁਪਤਾ ਜੀ ਦੀ ਰਹਿਨਮਾਈ ਹੇਠ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਪ੍ਰਾਲੀ ਦੇ ਪ੍ਰਬੰਧਨ ਬਾਰੇ ਕਿਤੇ ਜਾ ਰਹੇ ਪ੍ਰਾਲਿਆਂ ਦੇ ਵਿੱਚ ਪਿੰਡ ਭਗਵਾਨਪੁਰ ਤੇ ਜੱਟੂਵਾਲ ਦੇ ਵਿੱਚ ਫੀਡਬੈਕ ਫਾਊਂਡੇਸ਼ਨ ਦੀ ਮਦਦ ਨਾਲ ਇੱਕ ਪ੍ਰਾਲੀ ਪ੍ਰਬੰਧਨ ਪਾਰਕ ਦੀ ਸਥਾਪਨਾ ਕੀਤੀ ਜਾ ਰਹੀ ਹੈ ਜਿਸ ਵਿੱਚ 80% ਪ੍ਰਾਲੀ ਤੇ 20% ਗੋਬਰ ਜਿਹੜਾ ਉਹ ਵਰਤੇ ਜਾਣਾ ਇਸ ਸੰਬੰਧੀ ਕੁਝ ਸ਼ਰਾਰਤੀ ਅੰਸਰਾਂ ਵੱਲੋਂ ਅਫਵਾਹਾਂ ਮੇਡਾਈ ਜਾ ਰਹੀਆਂ ਕਿ ਇੱਥੇ ਕਿ ਕੂੜਾ ਦਾ ਜਿਹੜਾ ਵਾ ਉਹ ਡੰਪ ਲਗਣਾ ਜੋ ਕਿ ਬਿਲਕੁਲ ਹੀ ਸਰਾਸਰ ਗਲਤ ਹੈ ਇਸ ਵਿੱਚ ਕੋਈ ਸਚਾਈ ਨਹੀਂ ਹੈ ਇਹ ਇੱਕ ਨਰੋਲ ਪ੍ਰਾਲੀ ਪ੍ਰਬੰਧਨ ਦਾ ਪਾਰਕ ਹੈ ਜਿਸ ਵਿੱਚ ਪ੍ਰਾਲੀ ਗੋਬਰ ਤੇ ਬਾਇਓ ਡੀਕੰਪੋਜ਼ਰ ਜਿਹੜਾ ਪੂਸਾ ਬਾਇਓ ਡੀਕੰਪੋਜ਼ਰ ਦੀ ਵਰਤੋਂ ਕੀਤੀ ਜਾਣੀ ਆ। ਸੋ ਇਹ ਜਿਹੜਾ ਪਾਰਕ ਜਿਹੜਾ ਵਾ ਇਹ 10 ਏਕੜ ਤਕਰੀਬਨ 10 ਏਕੜ ਰਕਬੇ ਦੇ ਵਿੱਚ ਕੀਤਾ ਜਾ ਲਾਇਆ ਜਾਣਾ। ਇਸ ਦੇ ਵਿੱਚੋਂ 6 ਏਕੜ ਜਿਹੜਾ ਵਾ ਰਕਬਾ ਹੈ ਉਹ ਜਟੂਵਾਲ ਪਿੰਡ ਜਟੂਵਾਲ ਦੇ ਵਿੱਚ ਹੈ ਤੇ 4 ਏਕੜ ਜਿਹੜਾ ਵਾ ਉਹ ਪਿੰਡ ਭਗਵਾਨਪੁਰ ਦੇ ਵਿੱਚ ਹੈ। ਸੋ ਇਸ ਦੇ ਵਿੱਚ ਤਕਰੀਬਨ 20 ਤੋਂ ਲੈ ਕੇ 25 ਜਿਹੜੀ ਮਨਰੇਗਾ ਤਹਿਤ ਲੇਬਰ ਆ ਉਸ ਨੂੰ ਸਾਰਾ ਸਾਲ ਜਿਹੜਾ ਵਾ ਉਹ ਕੰਮ ਮਿਲਣਾ ਇਹਨਾਂ ਪਿੰਡਾਂ ਦੇ ਦੇ ਵਰ ਜਿਹੜੀ ਹੋएगी ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਇਸ ਪ੍ਰੋਜੈਕਟ ਵਿੱਚ ਜਿਹੜੀ ਦੇਸੀ ਰੂੜੀ ਤਿਆਰ ਕੀਤੀ ਜਾਏਗੀ ਉਹ 60% ਸਬਸਿਡੀ ਤੇ ਇਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਦਿੱਤੀ ਜਾਣੀ ਆ ਇਸ ਤੋਂ ਇਲਾਵਾ ਇਸ ਪਿੰਡ ਦੇ ਵਿੱਚ ਇਸ ਪ੍ਰੋਜੈਕਟ ਦੇ ਵਿੱਚ ਇੱਕ ਮਿੱਟੀ ਪਰਖ ਜਿਹੜੀ ਲੈਬ ਜਿਹੜੀ ਆ ਉਹ ਵੀ ਖੋਲਹੀ ਗਈ ਆ ਜਿਹੜੀ ਕਿ ਇਹਨਾਂ ਪਿੰਡਾਂ ਜਟੂਵਾਲ ਤੇ ਭਗਵਾਨਪੁਰ ਦੇ ਕਿਸਾਨਾਂ ਦੀ ਜ਼ਮੀਨਾਂ ਦੀ ਮਿੱਟੀ ਪਰਖ ਕਰਵਾ ਕੇ ਉਹਨਾਂ ਦੁਆਰਾ ਦੱਸੀਆਂ ਗਈਆਂ ਸਿਫਾਰਸ਼ਾਂ ਮੁਤਾਬਕ ਜਿਹੜੀ ਆ ਉਹ ਵਰਤਨ ਉਚਾਤ ਕੀਤਾ ਜਾਏਗਾ ਤਾਂ ਜੋ ਇਹ ਜੈਵਿਕ ਖੇਤੀ ਨੂੰ ਪ੍ਰਮੋਟ ਕਰ ਸਕੀਏ। ਤੋਂ ਇਸ ਇਹਨਾਂ ਦੋ ਪਿੰਡਾਂ ਦੇ ਵਿੱਚ ਜਿਹੜੀ ਪ੍ਰਾਲੀ ਜਾਂ ਹੋਰ ਜਿਹੜੀ ਪਿੰਡਾਂ ਦੀ ਵਿੱਚੋਂ ਪ੍ਰਾਲੀ ਜਿਹੜੀ ਆਏਗੀ ਉਹ ਬੀਲਰ ਐਸੋਸੀਏਸ਼ਨ ਵੱਲੋਂ ਹੀ ਪ੍ਰੋਵਾਈਡ ਕੀਤੀ ਜਾਣੀ ਆ ਜਿਹੜੀ ਕਿਤੇ ਡੰਪ ਕੀਤੀ ਜਾਏਗੀ। ਸੋ ਇਸ ਤੇ ਵਿੱਚ ਫਿਰ ਸਾਫ ਕੀਤਾ ਜਾਂਦਾ ਕਿ ਇਸ ਥਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਇਸ ਤੋਂ ਇਲਾਵਾ ਹੋਰ ਕੋਈ ਵੀ ਜਿਹੜਾ ਵਾ ਉਹ ਕੰਮ ਨਹੀਂ ਕੀਤਾ ਜਾਏਗਾ ਨਾ ਹੁਣ ਕੀਤਾ ਜਾਏਗਾ ਨਾ ਇੱਕ ਵਿੱਚ ਕੀਤਾ ਜਾਏਗਾ। ਜੇਕਰ ਫਿਰ ਵੀ ਤੁਹਾਨੂੰ ਕੋਈ ਲੱਗਦਾ ਵਾ ਕਿ ਇਸ ਅਬ ਵਿੱਚ ਜਿਹੜਾ ਉਹ ਹੋਰ ਕੋਈ ਜਿਹੜਾ ਉਹ ਕੰਮ ਕੀਤਾ ਜਾ ਰਿਹਾ ਇਸ ਤੋਂ ਇਲਾਵਾ ਤੇ ਉਸ ਤੇ ਤੱਕ ਤੁਸੀਂ ਜਿਹੜਾ ਉਹ ਆਪਾਂ ਜਿਹੜਾ ਉਹਨੂੰ ਬੰਦ ਕਰਵਾ ਸਕਦੇ ਆ ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਸ ਪ੍ਰੋਜੈਕਟ ਜਿਹੜਾ ਕਿ ਪ੍ਰਾਲੀ ਪ੍ਰਬੰਧਨ ਦਾ ਪਾਰਕ ਬਣਨ ਜਾ ਰਿਹਾ ਵਾ ਇਸ ਵਿੱਚ ਕਿਸੇ ਤਰ੍ਹਾਂ ਦਾ ਵੀ ਕੂੜੇ ਪ੍ਰਬੰਧਨ ਦਾ ਜਾਂ ਹੋਰ ਕਿਸੇ ਇਸ ਤੋਂ ਨਾ ਉਹ ਹੋਰ ਕੋਈ ਵੀ ਕੰਮ ਜਿਹੜਾ ਵਾ ਉਹ ਨਹੀਂ ਕੀਤਾ ਜਾਣਾ ਜਿਹੜਾ ਕਿ ਇੱਕ ਬਾਇਓ ਡੀਕੰਪੋਜ਼ਰ ਜਿਹੜਾ ਵਾ ਉਹ ਜਦੋਂ ਆਪਾਂ ਵਿੱਚ ਪਾਉਂਦੇ ਆ ਤੇ ਉਹਦੇ ਨਾਲ ਸਮੈਲ ਵੀ ਨਹੀਂ ਹੁੰਦੀ ਤੇ ਨਾ ਹੀ ਉਹਦੇ ਵਿੱਚ ਮੱਖੀ ਮੱਛਰ ਹੁੰਦਾ ਵਾ ਸੋ ਇਹ ਵੀ ਇੱਕ ਗਲਤ ਫਹਿਮੀ ਲੋਕਾਂ ਵਿੱਚ ਪਾਈ ਜਾ ਰਹੀ ਹੈ ਕਿ ਦੇ ਵਿੱਚ ਸਮੈਲ ਆਏਗੀ ਬੈਡ ਸਮੈਲ ਆਏਗੀ ਤੇ ਇਹਦੇ ਨਾਲ ਨਾਲ ਜਿਹੜੀ ਆ ਉਹ ਮੱਖੀ ਮਛਰ ਵੀ ਆਊਗਾ ਸੋਕਸਾਣ ਵੀਰੋ ਆਓ ਕੁਛ ਜਿਹੜਾ ਪ੍ਰਸ਼ਾਸਨ ਦਾ ਸਾਥ ਦਿਈਏ ਤੇ ਇਸ ਵਿੱਚ ਪ੍ਰਾਲੀ ਪ੍ਰਬੰਧਨ ਦੇ ਵਿੱਚ ਕਰਨ ਦੇ ਵਿੱਚ ਆਪਣਾ ਜਿਹੜਾ ਬੰਦਾ ਯੋਗਦਾਨ ਪਾਏ ਤਾਂ ਜੋ ਸਾਡਾ ਵਾਤਾਵਰਣ ਵੀ ਪ੍ਰਦੂਸ਼ਿਤ ਨਾ ਹੋ ਸਕੇ ਤੇ ਸਾਡੀ ਜਿਹੜੀ ਜੈਵਿਕ ਖੇਤੀ ਨੂੰ ਉਹਨੂੰ ਵੀ ਪ੍ਰਮੋਟ ਕਰ ਸਕੀਏ ਤੇ ਆਪਣੀ ਜਿਹੜੀ ਮਿੱਟੀ ਦੀ ਸਿਹਤ ਜਿਹੜੀ ਆ ਉਹ ਵੀ ਆਪਾਂ ਸੁਧਾਰ ਸਕੀਏ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ